ਗੁਰਮੁਖ ਪਿਆਰਿਓ, ਦੇਖੋ ਅਕਸਰ ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਛੋਟਾ ਪਰਿਵਾਰ ਸੁਖੀ ਪਰਿਵਾਰ। ਪਰ ਅੱਜ ਦੇ ਯੁੱਗ ਦੇ ਵਿੱਚ ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਚੀਜ਼ਾਂ ਦੇ ਮੁੱਲ ਵੀ ਬਦਲ ਜਾਂਦੇ ਆ, ਗੱਲਾਂ ਵੀ ਬਦਲ ਜਾਂਦੀਆਂ। ਅੱਜ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਛੋਟਾ ਪਰਿਵਾਰ ਸੁਖੀ ਪਰਿਵਾਰ। ਅੱਜ ਘਰ ਦੇ ਵਿੱਚ 2-3 ਜੀਅ ਵੀ ਆ, ਉਹ ਵੀ ਇੱਕ ਦੂਜੇ ਨਾਲ ਲੜ ਰਹੇ ਆ। ਸੁਖੀ ਪਰਿਵਾਰ ਵਾਸਤੇ ਸਾਨੂੰ ਕੀ ਕਰਨਾ ਪਵੇਗਾ? ਅਸੀਂ ਚਾਹੁੰਦੇ ਹਾਂ, ਹਰ ਬੰਦਾ ਚਾਹੁੰਦਾ ਘਰ ਵਿੱਚ ਸ਼ਾਂਤੀ ਹੋਵੇ, ਮੈਂ ਕੰਮ ਤੋਂ ਘਰੇ ਆਵਾਂ ਅਤੇ ਘਰ ਵਿੱਚ ਸਹਿਜ ਹੋਵੇ, ਟਿਕਾਅ ਹੋਵੇ, ਮਨ ਨੂੰ ਸਕੂਨ ਮਿਲੇ। ਉਹਦੇ ਲਈ ਤੁਹਾਨੂੰ 10 ਗੱਲਾਂ ਜਿਹੜੀਆਂ ਮੈਂ ਦੱਸਣ ਜਾ ਰਿਹਾ ਅਤੇ ਉਹਦੇ 'ਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਜੇ ਤੁਹਾਡੇ ਘਰ ਵਿੱਚ ਵੀ ਇਹ ਹੈ ਵੀ ਸ਼ਾਂਤੀ ਨਹੀਂ ਰਹਿੰਦੀ ਅਤੇ ਸੁਖੀ ਪਰਿਵਾਰ ਨਹੀਂ ਹੈਗਾ, ਸੁਖੀ ਕਿਵੇਂ ਕਰ ਸਕਦੇ ਹੋ? ਉਹ 10 ਜਿਹੜੇ ਜਾਦੂ ਦੇ ਮੰਤਰ ਮੈਂ ਕਹੂੰਗਾ ਇੱਕ, ਜੇ ਤੁਸੀਂ ਆਪਦੀ ਜ਼ਿੰਦਗੀ ਵਿੱਚ ਕਮਾ ਲਓਗੇ ਅਤੇ ਦੇਖੋ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੇ ਪਰਿਵਾਰ ਦੀ ਜ਼ਿੰਦਗੀ ਬਦਲ ਜਾਵੇਗੀ। ਆਓ ਇਹ ਗੱਲਾਂ ਜਾਣਦੇ ਹਾਂ, ਕਿਹੜੀਆਂ 10 ਗੱਲਾਂ ਨੇ। ਸਭ ਤੋਂ ਪਹਿਲੀ ਗੱਲ ਜਿਹੜੀ ਆ, ਘਰ ਦੇ ਵਿੱਚ ਜਿਹੜੀ ਆਪਾਂ ਚੀਜ਼ ਵੇਖਦੇ ਹਾਂ ਉਹ ਇਹ ਆ ਵੀ ਕਈ ਵਾਰੀ ਇਹ ਹੁੰਦਾ ਵੀ ਮੈਂ ਤੇਰਾ ਕੰਮ ਕਰਦਾ ਪਰ ਤੂੰ ਮੇਰਾ ਕੰਮ ਕਦੇ ਨਹੀਂ ਕਰਦਾ ਜਾਂ ਕਰਦੀ। ਜੇ ਤੁਸੀਂ ਹਫ਼ਤੇ ਵਿੱਚ ਇੱਕ ਦਿਨ ਵੀ ਦੂਜੇ ਦੀ ਮਦਦ ਸਮਝ ਕੇ ਇੱਕ ਦੂਜੇ ਦਾ ਕੰਮ ਕਰਨਾ ਸ਼ੁਰੂ ਕਰ ਦੋਗੇ, ਜਿਵੇਂ ਕਿ ਆਪਾਂ ਕਿਸੇ ਦਿਨ ਆਪਣੀ ਘਰਵਾਲੀ ਦੀ, ਆਪਣੀ ਪਤਨੀ ਦੀ, ਆਪਣੇ ਮਾਤਾ ਜੀ ਦੀ ਮਦਦ ਕਰ ਸਕਦੇ ਹਾਂ ਰਸੋਈ ਦੇ ਕੰਮਾਂ ਦੇ ਵਿੱਚ, ਜਾਂ ਉਹ ਸਾਡੀ ਮਦਦ ਤਾਂ ਹਰ ਰੋਜ਼ ਹੀ ਕਰਦੇ ਆ, ਪਰ ਅਸੀਂ ਉਹਨਾਂ ਨੂੰ ਕਿੰਨੀ ਕੁ ਮਦਦ ਕਰਦੇ ਹਾਂ। ਇੱਕ ਦੂਜੇ ਦੇ ਕੰਮ ਕਰਨ ਦੇ ਨਾਲ ਵੀ ਘਰ ਵਿੱਚ ਸੁੱਖ ਆਉਂਦਾ। ਪਰ ਇੱਥੇ ਧਿਆਨ ਦੇਣ ਦੀ ਲੋੜ ਆ, ਕੰਮ ਕਰਕੇ ਇਹ ਨਾ ਹੋਵੇ ਤੁਸੀਂ ਕੰਮ ਕਰਕੇ ਸੁਣਾ ਦਿਓ ਕਿ ਮੈਂ ਤੇਰੇ ਲਈ ਕੀਤਾ। ਜਦੋਂ ਆਪਾਂ ਕਿਸੇ ਵਾਸਤੇ ਕੁਝ ਕਰਦੇ ਹਾਂ ਅਤੇ ਸੁਣਾ ਦਿੰਦੇ ਹਾਂ, ਫਿਰ ਉਹ ਗੱਲ ਜਿਹੜੀ ਆ ਝਗੜੇ ਦਾ ਕਾਰਨ ਬਣਦੀ ਆ। ਪਹਿਲੀ ਗੱਲ ਤੁਸੀਂ ਯਾਦ ਰੱਖਣੀ ਆ, ਇੱਕ ਦੂਜੇ ਦਾ ਕੰਮ ਕਰੋ। ਹੁਣ ਦੂਜੀ ਗੱਲ ਕਿਹੜੀ ਆ, ਕੰਮ ਵੀ ਕਰੋ। ਦੇਖੋ ਕੰਮ ਤਾਂ ਕਈ ਵਾਰੀ ਆਪਾਂ ਕਹਿੰਦੇ ਦੋਸਤ ਮਿੱਤਰ ਵੀ ਕਰ ਦਿੰਦੇ ਆ ਜਾਂ ਬੇਗਾਨਾ ਬੰਦਾ ਵੀ ਕਰ ਦਿੰਦਾ, ਫਿਰ ਘਰ ਦੇ ਪਰਿਵਾਰ ਦੇ ਜੀਆਂ ਦਾ ਕੀ ਹੁੰਦਾ ਹੈ ਅਸਲ ਦੇ ਵਿੱਚ, ਹੱਕ ਕੀ ਬਣਦਾ ਉਹਨਾਂ ਦਾ। ਦੂਜੀ ਗੱਲ ਇਹ ਆ ਵੀ ਇੱਕ ਦੂਜੇ ਦਾ ਦਰਦ ਵੰਡਾਓ। ਇੱਕ ਦੂਜੇ ਦਾ ਤੁਸੀਂ ਦਰਦ ਜਦੋਂ ਵੰਡਾਓਗੇ, ਬੈਠ ਕੇ ਦੁੱਖ ਸੁੱਖ ਸੁਣੋਗੇ ਕਿ ਤੇਰੇ ਕੰਮ 'ਤੇ ਕੋਈ ਸਮੱਸਿਆ ਹੈ ਤੇ ਮੈਨੂੰ ਦੱਸ, ਕੋਈ ਨਾ ਆਪਾਂ ਰਲ ਕੇ ਹੱਲ ਕਰਾਂਗੇ। ਉਹਦਾ ਜਦੋਂ ਤੁਸੀਂ ਦੁੱਖ ਸੁਣੋਗੇ, ਤੁਸੀਂ ਜਾਣੋਗੇ ਆਪਣਿਆਂ ਨੂੰ ਦੁੱਖ ਦੱਸਣ ਦੇ ਨਾਲ ਦਰਦ ਜਿਹੜਾ ਬੰਦੇ ਦਾ ਘੱਟ ਜਾਂਦਾ। ਕਿਸੇ ਬੇਗਾਨੇ ਬੰਦੇ ਨੂੰ ਦੱਸਾਂਗੇ ਘਰ ਤੋਂ ਬਾਹਰ, ਇੱਕ ਤਾਂ ਮਜ਼ਾਕ ਬਣਾਵੇਗਾ ਕੋਈ, ਸਾਧ ਸੰਗਤ ਜੀ, ਤੇ ਇੱਕ ਜਿਹੜਾ ਹੈ ਕਈ ਵਾਰੀ ਸਾਡੀ ਕਮਜ਼ੋਰੀ ਜਾਣ ਕੇ ਸਾਡਾ ਨੁਕਸਾਨ ਵੀ ਕਰ ਸਕਦਾ ਕੋਈ, ਪਰ ਆਪਣਿਆਂ ਨੂੰ ਜਦੋਂ ਤੁਸੀਂ ਦਰਦ ਵੰਡਾਓਗੇ ਉਹਨਾਂ ਦੇ ਨਾਲ, ਤਾਂ ਤੁਸੀਂ ਦੇਖੋਗੇ ਵੀ ਵਾਕਈ ਬਹੁਤ ਫਰਕ ਪੈਂਦਾ। ਘਰ ਵਿੱਚ ਆਪਾਂ ਦਰਦ ਦੱਸਦੇ ਹਾਂ ਆਪਦਾ, ਕਿਸੇ ਨੂੰ ਦੁੱਖ ਦੱਸਦੇ ਹਾਂ, ਉਹ ਬਜ਼ੁਰਗਾਂ ਕੋਲ ਕਈ ਵਾਰੀ ਤਜਰਬੇ ਹੁੰਦੇ ਆ, ਫਿਰ ਉਹ ਸਾਨੂੰ ਹੱਲ ਵੀ ਕੱਢ ਕੇ ਦੇ ਦਿੰਦੇ ਆ। ਇੰਨਾ ਹੀ ਨਹੀਂ, ਸਮੱਸਿਆ ਕਈ ਵਾਰੀ ਏਡੀ ਵੱਡੀ ਨਹੀਂ ਹੁੰਦੀ ਜਿੱਡੀ ਅਸੀਂ ਬਣਾ ਲੈਂਦੇ ਹਾਂ। ਇਸ ਕਰਕੇ ਇੱਕ ਦੂਜੇ ਦਾ ਦਰਦ ਵੰਡਾਓ, ਜਦੋਂ ਕੋਈ ਦਰਦ ਦੱਸਦਾ ਧਿਆਨ ਦੇ ਨਾਲ ਉਹਨੂੰ ਸੁਣੋ। ਤੀਜੀ ਗੱਲ ਜਿਹੜੀ ਆ, ਛੋਟੇ ਛੋਟੇ ਕਲੇਸ਼ ਹੁੰਦੇ ਆ ਘਰਾਂ ਵਿੱਚ, ਨਿੱਕੀਆਂ ਨਿੱਕੀਆਂ ਲੜਾਈਆਂ ਹੁੰਦੀਆਂ। ਕਈ ਵਾਰੀ ਕੀ ਹੁੰਦੀ ਆ, ਇਸਤਰੀ ਜਿਹੜੀ ਆਪਣੇ ਪੇਕੇ ਘਰ ਦੇ ਵਿੱਚ ਫੋਨ ਲਾਉਂਦੀ ਆ, ਉਹ ਆਉਂਦੇ, ਉਹ ਆ ਕੇ ਮਸਲੇ ਨੂੰ, ਸਮੱਸਿਆ ਨੂੰ ਹੱਲ ਕਰਦੇ ਆ। ਨਹੀਂ, ਆਪ ਏਡੇ ਵੱਡੇ ਬਣ ਜਾਈਏ, ਮਾਨਸਿਕ ਪੱਧਰ ਏਡਾ ਹੋ ਜੇ, ਪਹਿਲੀ ਗੱਲ ਤਾਂ ਕਲੇਸ਼ ਕਰੋ ਹੀ ਨਾ। ਇਹ ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇ, ਉਹ ਕਲੇਸ਼ ਆਪਣੇ ਕਮਰੇ ਵਿੱਚ ਬਹਿ ਕੇ ਖਤਮ ਕਰੋ। ਲੋਕਾਂ ਨੂੰ ਦੱਸਣ ਦੀ, ਰਿਸ਼ਤੇਦਾਰਾਂ ਨੂੰ ਦੱਸਣ ਦੀ, ਪਿੰਡ ਦੇ ਵਾਸੀਆਂ ਨੂੰ, ਗੁਆਂਢੀਆਂ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ। ਇਹ ਨਾ ਹੋਵੇ ਕਲੇਸ਼ ਤੁਸੀਂ ਸ਼ੁਰੂ ਕਰੋ, ਖਤਮ ਉਹਨਾਂ ਨੂੰ ਦੂਜੀ ਧਿਰ ਆ ਕੇ ਕਰੇ, ਰਿਸ਼ਤੇਦਾਰ ਆ ਕੇ ਕਰਨ। ਨਾ ਜੀ, ਇਹ ਨਹੀਂ ਹੋਣਾ ਚਾਹੀਦਾ। ਇਹ ਤੀਜੀ ਗੱਲ ਬਹੁਤ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਕਲੇਸ਼ ਵੱਡੇ ਝਗੜੇ ਦਾ ਰੂਪ ਧਾਰਨ ਕਰ ਲੈਂਦੇ ਆ, ਗੱਲਾਂ ਤਲਾਕ ਤੱਕ ਆ ਜਾਂਦੀਆਂ ਨੇ। ਚੌਥੀ ਗੱਲ ਜਿਹੜੀ ਹੋਰ ਬੜੀ ਸਮਝਣੀ ਸਾਨੂੰ ਜ਼ਰੂਰੀ ਆ, ਜਦੋਂ ਕੋਈ ਵੀ ਗੱਲ ਕਰਦਾ ਹੈ, ਕੋਈ ਵੀ ਗੱਲ ਆਪਦੀ ਸਮੱਸਿਆ ਲੈ ਕੇ ਆਉਂਦਾ, ਉਹਦਾ ਆਤਮ ਵਿਸ਼ਵਾਸ ਵਧਾਉਣਾ ਕਿਵੇਂ ਵਧੇਗਾ ਜੀ? ਹੌਸਲਾ ਦੇਣਾ ਪਵੇਗਾ ਉਹਨੂੰ। ਸਾਡੇ ਕੋਲ ਦੇਣ ਲਈ ਇੱਕ ਦੂਜੇ ਨੂੰ ਕਈ ਵਾਰੀ ਪੈਸੇ ਨਹੀਂ ਹੁੰਦੇ, ਪਰ ਹੌਸਲਾ ਤਾਂ ਹੁੰਦਾ ਹੀ ਆ। ਹੱਲਾਸ਼ੇਰੀ ਦਿਓ ਇੱਕ ਦੂਜੇ ਨੂੰ, ਇੱਕ ਦੂਏ ਨਾ ਹੋਵੇ ਇੱਕ ਜਾਣਾ ਹੱਲਾਸ਼ੇਰੀ ਦੇਈ ਜਾਵੇ, ਦੂਜਾ ਦੇਵੇ ਨਾ। ਨਹੀਂ ਜੀ, ਇਹ ਚੀਜ਼ਾਂ ਇੱਦਾਂ ਨਹੀਂ ਚੱਲਦੀਆਂ ਹੁੰਦੀਆਂ, ਰਲ ਮਿਲ ਕੇ ਹੀ ਕਰਨੀਆਂ ਪੈਂਦੀਆਂ ਨੇ। ਇਸ ਕਰਕੇ ਹੌਸਲਾ ਦਿਓ ਇੱਕ ਦੂਜੇ ਨੂੰ ਬਿਪਤਾ ਭਰੇ ਸਮੇਂ ਦੇ ਵਿੱਚ, ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੇਖੋ ਬਾਣੀ ਵੀ ਕਹਿੰਦੀ ਹੈ ਦੁੱਖ ਸੁੱਖ ਇਹ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਆ। ਕੋਈ ਗੱਲ ਨਹੀਂ, ਜੇ ਦੁੱਖ ਆ ਗਿਆ ਸੁੱਖ ਵੀ ਆਵੇਗਾ। ਇਸ ਤਰ੍ਹਾਂ ਤੁਸੀਂ ਇਹ ਸ਼ਬਦਾਂ ਦੇ ਨਾਲ ਦੂਜੇ ਨੂੰ ਹੌਸਲਾ ਦੇ ਸਕਦੇ ਹੋ। ਦਿਨ ਉਹ ਵੀ ਨਹੀਂ ਰਹੇ ਤੇ ਦਿਨ ਇਹ ਵੀ ਨਹੀਂ ਰਹਿਣਗੇ। ਸਾਧ ਸੰਗਤ ਜੀ, ਅੱਗੇ ਹੁਣ ਜਿਹੜੀ ਪੰਜਵੀਂ ਗੱਲ ਆ, ਇਹ ਮੈਂ ਦੇਖਿਆ ਵੀ ਬਹੁਤ ਜ਼ਿਆਦਾ ਘੱਟ ਆਪਾਂ ਕਰਦੇ ਹਾਂ, ਕਿਉਂਕਿ ਸਾਡੇ ਵਿੱਚ ਹਉਮੈ ਆ, ਉਹਦੇ ਕਰਕੇ ਅਸੀਂ ਇਹ ਚੀਜ਼ ਨਹੀਂ ਕਰਦੇ। ਮਾਫ ਕਰਨਾ ਸਿੱਖੋ ਇੱਕ ਦੂਜੇ ਨੂੰ। ਕਈ ਵਾਰੀ ਘਰ ਦੇ ਜੀਅ ਤੋਂ ਕਿਸੇ ਤੋਂ ਗਲਤੀ ਹੋ ਜਾਂਦੀ ਆ, ਕਈ ਵਾਰੀ ਅਸੀਂ ਕੀ ਕਰਦੇ ਹਾਂ, ਸਾਹਮਣੇ ਵਾਲਾ ਸਾਡੇ ਤੋਂ ਮਾਫੀ ਮੰਗ ਰਿਹਾ, ਸੌਰੀ ਮੰਗ ਰਿਹਾ, ਪਰ ਅਸੀਂ ਉਹਨੂੰ ਮਾਫ ਨਹੀਂ ਕਰਦੇ।
ਦੇਖੋ, ਕੋਈ ਗੱਲ ਨਹੀਂ, ਗਲਤੀਆਂ ਬੰਦੇ ਤੋਂ ਹੀ ਹੁੰਦੀਆਂ ਨੇ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਜੇ ਬੰਦਾ ਕੋਈ ਗਲਤੀ ਨਾ ਕਰੇ ਫਿਰ ਤਾਂ ਬੰਦਾ ਰੱਬ ਬਣ ਜਾਏਗਾ। ਇਹਦਾ ਮਤਲਬ ਇਹ ਵੀ ਨਹੀਂ ਮੇਰੇ ਕਹਿਣ ਦਾ ਕਿ ਬੰਦਾ ਗਲਤੀਆਂ ਹੀ ਕਰਦਾ ਰਹੇ, ਪਰ ਬੰਦੇ ਤੋਂ ਸਮਾਜ ਵਿੱਚ ਵਿਚਰਦੇ ਹਾਂ, ਪਰਿਵਾਰ ਵਿੱਚ ਵਿਚਰਦੇ ਹਾਂ, ਊਣਤਾਈਆਂ ਗਲਤੀਆਂ ਹੋ ਹੀ ਜਾਂਦੀਆਂ। ਅਤੇ ਜਦੋਂ ਤੁਹਾਡੇ ਤੋਂ ਕੋਈ ਮਾਫੀ ਮੰਗੇ, ਦਿਲ ਤੋਂ ਮਾਫੀ ਮੰਗੇ, ਉਹਨੂੰ ਮਾਫ ਕਰੋ, ਜ਼ਰੂਰ ਕਰੋ। ਅਤੇ ਜਦੋਂ ਤੁਸੀਂ ਮਾਫ ਕਰ ਦੋ ਫਿਰ ਉਹ ਗੱਲ ਨੂੰ ਭੁਲਾ ਦਿਓ। ਕਈ ਮਾਫ ਤਾਂ ਕਰ ਦਿੰਦੇ ਆ ਪਰ ਭੁੱਲਦੇ ਨਹੀਂ ਉਹਦੀ ਗਲਤੀ ਨੂੰ, ਸੁਣਾਉਂਦੇ ਰਹਿੰਦੇ ਆ। ਇਹ ਵੀ ਚੀਜ਼ ਨਹੀਂ ਕਰਨੀ, ਇਹਦੇ ਨਾਲ ਵੀ ਕਲੇਸ਼ ਬਹੁਤ ਜ਼ਿਆਦਾ ਖੜ੍ਹਾ ਹੋ ਜਾਂਦਾ। ਮੇਰੇ ਕਹਿਣ ਦਾ ਭਾਵ ਉਹ ਕੰਮ ਕਰਨੇ ਆ ਜਿਹਦੇ ਕਰਕੇ ਸਾਨੂੰ ਖੁਸ਼ੀ ਮਿਲੇ, ਕਿਉਂਕਿ ਹੁਣ ਬੰਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਾਨਵਰ ਮੌਜੂਦ ਆ, ਜਦੋਂ ਕਿ ਕਿਸੇ ਜਾਨਵਰ ਵਿੱਚੋਂ ਕਿਸੇ ਦੂਜੇ ਜਾਨਵਰ ਦੀ ਝਲਕ ਨਹੀਂ ਪੈਂਦੀ। ਤੁਸੀਂ ਵੇਖੋ ਲੋਕਾਂ ਦੇ ਸੁਭਾਅ ਕਿੱਦਾਂ ਦੇ ਆ। ਕਈਆਂ ਨੇ ਘਰੇ ਕੁੱਤੇ ਰੱਖੇ ਹੁੰਦੇ ਆ, ਕੁੱਤੇ ਪਾਲੇ ਹੁੰਦੇ ਆ, ਪਰ ਭੌਂਕਦੇ ਉਹ ਆਪ ਹੁੰਦੇ ਆ। ਮਾਫ ਕਰਨਾ ਸਾਧ ਸੰਗਤ ਜੀ, ਇੱਦਾਂ ਹੀ ਹੈ ਕਈ ਲੋਕਾਂ ਦਾ ਸੁਭਾਅ। ਅਤੇ ਉਂਝ ਵੀ ਕਈ ਜਾਨਵਰਾਂ ਵਾਂਗੂ ਬੋਲਦੇ ਆ, ਕਈਆਂ ਦੀ ਭਾਸ਼ਾ ਪਸ਼ੂਆਂ ਵਾਂਗ ਹੁੰਦੀ ਆ। ਇਸ ਕਰਕੇ ਭਾਈ ਤੁਹਾਨੂੰ ਮਨੁੱਖ ਇਹ ਸਰਦਾਰ ਜੂਨੀ ਮਿਲੀ ਆ, ਇਹਦੇ ਵਿੱਚ ਮਨੁੱਖਾਂ ਵਾਲੇ ਕਰਮ ਕਰੋ। ਕਰਤੂਤ ਪਸ਼ੂ ਕੀ ਮਾਨਸ ਜਾਤ, ਕਿਤੇ ਉਹ ਗੱਲ ਨਾ ਹੋ ਜੇ। ਸਾਧ ਸੰਗਤ ਜੀ, ਇਸ ਕਰਕੇ ਕਈ ਇਸ ਤਰ੍ਹਾਂ ਲੜਦੇ ਆ ਜਿਵੇਂ ਪਸ਼ੂ ਆਪਸ ਵਿੱਚ ਲੜਦੇ ਆ। ਤਾਂ ਇਹ ਮਾਫ ਕਰਨ ਦੀ ਬਿਰਤੀ ਤੁਹਾਡੇ ਅੰਦਰ ਹੋਣੀ ਚਾਹੀਦੀ ਆ। ਇਹ ਪੰਜਵੀਂ ਗੱਲ ਸੀ। ਅੱਗੇ ਛੇਵੀਂ ਗੱਲ, ਇਕੱਠੇ ਹੋ ਕੇ ਰੱਬ ਦਾ ਸ਼ੁਕਰਾਨਾ ਕਰਨਾ ਸਿੱਖੋ। ਇਕੱਠੇ ਹੋ ਕੇ ਆਪਾਂ ਕਈ ਵਾਰੀ ਕਹਿੰਦੇ ਹਾਂ, ਦੇਖੋ ਕੋਈ ਗੁਰਮਤਿ ਸਮਾਗਮ ਹੁੰਦੇ ਆ, ਗੁਰਪੁਰਬ ਹੁੰਦੇ ਆ, ਜਾਂ ਮਹੀਨੇ ਵਿੱਚ ਇੱਕ ਦਿਨ ਅਸੀਂ ਕਿਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਸਕਦੇ ਹਾਂ। ਨਾਲੇ ਦਰਸ਼ਨ ਹੋ ਜਾਣਗੇ, ਨਾਲੇ ਪਰਿਵਾਰ ਦੇ ਨਾਲ ਇਕੱਠੇ ਹੋ ਕੇ ਰੱਬ ਦਾ ਸ਼ੁਕਰਾਨਾ ਹੋ ਜਾਵੇਗਾ, ਗੁਰੂ ਘਰ ਦੀ ਸੇਵਾ ਵੀ ਹੋ ਜਾਵੇਗੀ, ਦਸਵੰਧ ਵੀ ਆਪਾਂ ਕੱਢ ਸਕਦੇ ਹਾਂ, ਹੱਥੀਂ ਸੇਵਾ ਵੀ ਕਰ ਸਕਦੇ ਹਾਂ, ਇਕੱਠੇ ਬਹਿ ਕੇ ਪਾਠ ਕਰ ਸਕਦੇ ਹਾਂ, ਗੁਰੂ ਘਰ ਦੇ ਵਿੱਚ ਕੀਰਤਨ ਸੁਣ ਸਕਦੇ ਹਾਂ। ਬੜੇ ਤਰੀਕੇ ਨੇ ਜੇ ਇਕੱਠੇ ਹੋਣਾ ਹੋਵੇ। ਇਹ ਗੱਲਾਂ 10 ਹੀ ਨਹੀਂ, ਇਹ ਤਾਂ ਬਹੁਤ ਹਜ਼ਾਰਾਂ ਹੋ ਸਕਦੀਆਂ ਨੇ, ਪਰ ਲੋੜ ਆ ਵੀ ਆਪਾਂ 10 ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਪਹਿਲਾਂ ਕਮਾ ਲਈਏ, ਫਿਰ ਅੱਗੇ ਵਧਾਂਗੇ। ਇਕੱਠੇ ਹੋ ਕੇ ਰੱਬ ਦਾ ਸ਼ੁਕਰਾਨਾ ਕਰੋ, ਇਹਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਆ ਉਹਦੇ ਵਿੱਚ ਬੜਾ ਫਰਕ ਪਵੇਗਾ। ਅਤੇ ਇਹ ਰੱਬ ਦਾ ਸ਼ੁਕਰਾਨਾ ਕਰਨਾ ਹੀ ਔਖਾ ਆ ਕਲਯੁੱਗ ਦੇ ਵਿੱਚ। ਬਾਕੀ ਅਸੀਂ ਸਭ ਕੁਝ ਕਰ ਲੈਂਦੇ ਹਾਂ, ਪਰ ਇੱਕ ਕੰਮ ਆ ਜਿਹੜਾ ਭੁੱਲ ਜਾਂਦੇ ਹਾਂ, ਉਹ ਹੈ ਮਿਲ ਕੇ ਰੱਬ ਦਾ ਸ਼ੁਕਰਾਨਾ ਕਰਨਾ। ਨਹੀਂ ਜੀ, ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਪਰਿਵਾਰ ਸੁਖੀ ਰਹੇ, ਤੁਸੀਂ ਵੀ ਤੁਹਾਡੇ ਮਨ ਨੂੰ ਚੈਨ ਮਿਲੇ, ਇਕੱਠੇ ਹੋ ਕੇ ਰੱਬ ਦਾ ਸ਼ੁਕਰ ਕਰੋ। ਅਤੇ ਇਹ ਗੱਲ ਕਰਨੀ ਬੜੀ ਜ਼ਰੂਰੀ ਆ। ਅਤੇ ਅਗਲੀ ਗੱਲ ਜਿਹੜੀ ਸੱਤਵੀਂ ਗੱਲ ਆ, ਜਦੋਂ ਕੋਈ ਇੱਕ ਦੂਜਾ ਸਾਡੇ ਸਾਹਮਣੇ ਆਪਣੇ ਵਿਚਾਰ ਰੱਖਦਾ, ਕੋਈ ਗੱਲ ਕਰ ਰਿਹਾ ਹੁੰਦਾ, ਲੜਾਈ ਪਤਾ ਕਦੋਂ ਹੁੰਦੀ ਆ? ਜਦੋਂ ਆਪਾਂ ਸਾਹਮਣੇ ਵਾਲੇ ਦੀ ਗੱਲ ਸੁਣਦੇ ਨਹੀਂ, ਵਿੱਚ ਹੀ ਕੱਟ ਦਿੰਦੇ ਹਾਂ। ਫਿਰ ਉਹਨੂੰ ਲੱਗਦਾ ਵੀ ਇਹ ਤਾਂ ਮੇਰੇ ਵਿਚਾਰਾਂ ਦੀ ਕਦਰ ਹੀ ਨਹੀਂ ਕਰਦਾ ਜਾਂ ਕਰਦੀ। ਇਸ ਕਰਕੇ ਇੱਕ ਦੂਜੇ ਦੇ ਵਿਚਾਰਾਂ ਦੀ ਕਦਰ ਕਰੋ। ਜਿੰਨੀ ਕਦਰ ਕਰੋਗੇ ਉਨੀ ਤੁਹਾਡੀ ਕਦਰ ਹੋਵੇਗੀ। ਇਹ ਗੱਲ ਯਾਦ ਰੱਖਣਾ, ਜਿੰਨਾ ਦੂਜੇ ਨੂੰ ਸਤਿਕਾਰ ਦਓਗੇ ਓਨਾ ਤੁਹਾਡਾ ਸਤਿਕਾਰ ਹੋਵੇਗਾ। ਵਿਚਾਰਾਂ ਦੀ ਕਦਰ ਕਰਨੀ ਸਿੱਖੋ। ਕਈ ਵਾਰੀ ਅਸੀਂ ਬਹੁਤ ਭੁੱਲਾਂ ਕਰ ਲੈਂਦੇ ਹਾਂ, ਜਦੋਂ ਕੋਈ ਗੱਲ ਕਰਦਾ ਹੁੰਦਾ ਵਿੱਚ ਹੀ ਉਹਦੀ ਗੱਲ ਕੱਟ ਦਿੰਦੇ ਹਾਂ। ਰਿਸ਼ਤੇਦਾਰ ਆਏ ਹੁੰਦੇ ਆ, ਕੋਈ ਪਤਨੀ ਗੱਲ ਕਰ ਰਹੀ ਆ, ਪਤੀ ਉਹਦੀ ਗੱਲ ਵਿੱਚ ਹੀ ਕੱਟ ਦਿੰਦਾ। ਜਦੋਂ ਕੋਈ ਗੱਲ ਕਰ ਰਿਹਾ ਉਹਨੂੰ ਪੂਰੀ ਗੱਲ ਕਰਨ ਦਿਓ। ਚੰਗੀ ਗੱਲਬਾਤ ਕਰਨ ਦਾ ਤਰੀਕਾ ਹੀ ਇਹ ਹੁੰਦਾ ਵੀ ਪਹਿਲਾਂ ਅਗਲੇ ਨੂੰ ਗੱਲ ਕਰ ਲੈਣ ਦਿਓ। ਸਾਹਮਣੇ ਵਾਲੇ ਦੀ ਗੱਲ ਪੂਰੀ ਸੁਣੋ, ਧਿਆਨ ਦੇ ਨਾਲ ਸੁਣੋ। ਇਹੀ ਚੰਗੀ ਗੱਲਬਾਤ ਹੁੰਦੀ ਆ, ਇਹੀ ਵਿਚਾਰਾਂ ਦੀ ਕਦਰ ਹੁੰਦੀ ਆ। ਜਦੋਂ ਆਪਾਂ ਇੱਕ ਦੂਜੇ ਨੂੰ ਧਿਆਨ ਦੇ ਨਾਲ ਸੁਣਦੇ ਹਾਂ, ਉਦੋਂ ਬਹੁਤ ਜ਼ਿਆਦਾ ਸਾਡਾ ਸਤਿਕਾਰ ਇੱਕ ਦੂਜੇ ਦੇ ਸਾਹਮਣੇ ਵਾਲੇ ਦੀ ਨਜ਼ਰ ਵਿੱਚ ਵੱਧ ਜਾਂਦਾ। ਉਹਨੂੰ ਲੱਗਦਾ ਵੀ ਇਹ ਮੈਨੂੰ ਸੁਣਦਾ। ਇਸ ਕਰਕੇ ਵਿਚਾਰਾਂ ਦੀ ਕਦਰ ਕਰੋ ਜੀ। ਅੱਗੇ ਹੁਣ ਅੱਠਵੀਂ ਗੱਲ ਜਿਹੜੀ ਆ, ਸਮਾਂ ਬਿਤਾਉਣਾ ਇੱਕ ਦੂਜੇ ਨਾਲ ਬਹੁਤ ਜ਼ਰੂਰੀ ਹੈ। ਇੱਕ ਤਾਂ ਹੋ ਗਿਆ ਨਾ ਇਕੱਠੇ ਹੋ ਕੇ ਰੱਬ ਦਾ ਸ਼ੁਕਰਾਨਾ ਕਰਨਾ, ਵੈਸੇ ਸਮਾਂ ਬਿਤਾਉਣਾ। ਹੁਣ ਆਪਾਂ ਇੱਥੇ ਗੱਲ ਕਹਿੰਦੇ ਹਾਂ, ਮੈਂ ਕੰਮ ਤੋਂ ਲੇਟ ਹੋ ਜਾਂਦਾ, ਮੈਨੂੰ ਘਰ ਦੇ ਬੜੇ ਕੰਮ ਹੁੰਦੇ ਆ, ਬੱਚਿਆਂ ਲਈ ਵੀ ਸਮਾਂ ਨਹੀਂ ਨਿਕਲ ਪਾਉਂਦਾ। ਦੇਖੋ ਜੀ, ਸਮਾਂ ਬਿਤਾਉਣਾ ਬਹੁਤ ਜ਼ਰੂਰੀ ਹੈ ਇੱਕ ਦੂਜੇ ਨਾਲ। ਤੁਸੀਂ ਇਕੱਠੇ ਹੋ ਕੇ ਭੋਜਨ ਛਕੋ, ਇਵੇਂ ਸਮਾਂ ਕੱਢ ਸਕਦੇ ਹੋ। ਇਕੱਠੇ ਤੁਸੀਂ ਪਾਠ ਕਰੋ ਘਰ ਦੇ ਵਿੱਚ, ਇਕੱਠੇ ਤੁਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਹੋ, ਇਕੱਠੇ ਤੁਸੀਂ ਬੈਠ ਕੇ 5-10 ਮਿੰਟ ਗੱਲਾਂ ਕਰ ਸਕਦੇ ਹੋ ਰਾਤ ਨੂੰ ਸੌਣ ਤੋਂ ਪਹਿਲਾਂ। ਪੁਰਾਣੇ ਸਮੇਂ ਵਿੱਚ ਤੁਸੀਂ ਵੇਖਿਆ, ਬਜ਼ੁਰਗ ਜਿਹੜੇ ਹੁੰਦੇ ਸੀ ਘਰਾਂ ਵਿੱਚ ਇਕੱਠੇ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ। ਉਹਨਾਂ ਨੂੰ ਤਣਾਅ ਡਿਪਰੈਸ਼ਨ ਦੀਆਂ ਬਿਮਾਰੀਆਂ ਹੁਣ ਦੇ ਲੋਕਾਂ ਨਾਲੋਂ ਘੱਟ ਹੁੰਦੀਆਂ ਸੀ। ਨਾ ਤਾਂ ਉਦੋਂ ਚਲੋ ਮੋਬਾਈਲ ਫੋਨ ਹੁੰਦੇ ਸੀ। ਹੁਣ ਕੀ ਹੁੰਦਾ ਵਾ, ਹਰ ਕਿਸੇ ਦੇ ਆਪਣੇ ਆਪਣੇ ਕਮਰੇ ਨੇ, ਸਮਾਂ ਇਕੱਠੇ ਨਹੀਂ ਬਿਤਾਉਂਦੇ, ਉਹ ਕਮਰਿਆਂ ਵਿੱਚ ਚਲੇ ਜਾਂਦੇ ਆ, ਜਿਹਦੇ ਕਰਕੇ ਕੋਈ ਕਿਸੇ ਨਾਲ ਗੱਲ ਆਪਦੀ ਸਾਂਝੀ ਨਹੀਂ ਕਰਦਾ। ਇੱਕ ਦੂਜੇ ਪ੍ਰਤੀ ਗਲਤ ਫਹਿਮੀਆਂ ਇੰਨੀਆਂ ਪੈਦਾ ਹੋ ਜਾਂਦੀਆਂ ਨੇ, ਬਾਅਦ ਵਿੱਚ ਉਹ ਕਲੇਸ਼ ਦਾ ਕਾਰਨ ਬਣਦੀਆਂ ਨੇ। ਅਸੀਂ ਹੋਰ ਚੀਜ਼ਾਂ ਦਾ ਕਰੀ ਜਾਂਦੇ ਹਾਂ, ਪਰ ਆਹ ਜੋ ਕਰਨਾ ਹੁੰਦਾ ਉਹ ਕਰਦੇ ਹੀ ਨਹੀਂ ਹੈਗੇ। ਇੱਕ ਛੋਟੀ ਜਿਹੀ ਕਹਾਣੀ ਮੇਰੇ ਯਾਦ ਆਈ ਆ, ਬੜੀ ਸੁੰਦਰ ਆ। ਕੋਈ ਰਾਜਾ ਸੀਗਾ, ਹੁਣ ਵਿਰਸੇ ਵਿੱਚ ਮਿਲੀ ਰਾਜਗੱਦੀ 'ਤੇ ਤਾਂ ਬੈਠ ਗਿਆ। ਦੇਖੋ, ਇਹ ਬਿਨਾਂ ਮਿਹਨਤ ਤੋਂ ਉਹਨੂੰ ਰਾਜਗੱਦੀ ਮਿਲ ਗਈ ਆ, ਪਰ ਉਹਦਾ ਅਕਲ ਵਾਲਾ ਪੱਖ ਕਮਜ਼ੋਰ ਸੀਗਾ, ਅਕਲ ਨਹੀਂ ਸੀ ਉਹਨੂੰ ਇੰਨੀ। ਸ਼ਿਕਾਰ ਕਰਦਿਆਂ ਕਰਦਿਆਂ ਕੀ ਹੋਇਆ, ਇੱਕ ਵਾਰੀ ਰਾਜੇ ਦੇ ਪੈਰ 'ਚ ਕੰਡਾ ਵੱਜਿਆ। ਕੰਡਾ ਹੁਣ ਵੱਜ ਗਿਆ, ਵੱਜ ਜਾਂਦਾ, ਕਿਉਂਕਿ ਹੁਣ ਉੱਥੇ ਕਈ ਵਾਰੀ ਜੰਗਲ 'ਚ ਬੰਦਾ ਜਾਂਦਾ ਹੈ ਅਤੇ ਬੜੇ ਕੰਡੇ ਹੁੰਦੇ ਆ। ਉਹਨੇ ਹੁਕਮ ਦਿੱਤਾ, ਆਹ ਸਾਰੀ ਧਰਤੀ ਜਿੰਨੀ ਵੀ ਇੱਥੇ ਰਾਜ ਦੀ ਆ, ਇਲਾਕੇ ਦੀ, ਉਹ 'ਚ ਗਲੀਚੇ ਵਿਛਾਓ। ਵਜ਼ੀਰ ਨੇ ਪੁੱਛਿਆ, ਪੈਸੋਂ ਕਿੱਥੋਂ ਆਉਣਗੇ? ਦੂਜੇ ਨੇ ਕਿਹਾ, ਸਭ ਜਗ੍ਹਾ ਗਲੀਚੇ ਵਿਛਾਉਣ ਦੀ ਥਾਂ ਤੁਸੀਂ ਆਪ ਹੀ ਰਾਜਨ ਜੁੱਤੀ ਵਧੀਆ ਪਹਿਨੋ, ਚੰਗੀ ਜੁੱਤੀ ਪਾ ਲਓ। ਇਹ ਸੁਣ ਕੇ ਰਾਜੇ ਨੇ ਆਪਣਾ ਗਲੀਚੇ ਵਿਛਾਉਣ ਦਾ ਜਿਹੜਾ ਹੁਕਮ ਸੀ ਵਾਪਸ ਲੈ ਲਿਆ। ਹੁਕਮ ਦੇ ਦਿੱਤਾ ਕਿ ਦੇਸ਼ ਦੀ ਸਾਰੀ ਜਨਤਾ ਨੂੰ ਜੁੱਤੇ ਪਹਿਨਾ ਦਿਓ। ਇਸ ਕਰਕੇ ਜੇ ਇਹੋ ਜਿਹੇ ਗੱਦੀ 'ਤੇ ਰਾਜੇ ਬੈਠਣਗੇ, ਫਿਰ ਤਾਂ ਜਿਹੋ ਜਿਹਾ ਰਾਜਾ ਉਹੋ ਜਿਹੀ ਪਰਜਾ ਹੋ ਜਾਏਗੀ, ਉਹੋ ਜਿਹੀਆਂ ਗੱਲਾਂ ਹੋਈ ਜਾਣਗੀਆਂ, ਉਹੋ ਜਿਹੇ ਹੁਕਮ, ਉਹੋ ਜਿਹੇ ਆਰਡਰ ਕੱਢਣਗੇ ਉਹ। ਸਾਧ ਸੰਗਤ ਜੀ, ਇਸ ਕਰਕੇ ਨਾ ਇਹ ਸਮਾਂ ਬਿਤਾਉਣਾ ਬੜਾ ਜ਼ਰੂਰੀ ਆ। ਹੋਰ ਜਿਹੜੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਜਿਨ੍ਹਾਂ ਦੇ ਕੋਈ ਅਰਥ ਨਹੀਂ, ਉਹ ਅਸੀਂ ਕਰਨ ਨੂੰ ਰਾਜੀ ਹਾਂ, ਪਰ ਜਿਹੜੀ ਸੱਚੀ ਗੱਲ ਆ ਉਹ ਅਸੀਂ ਕਰਨ ਨੂੰ ਰਾਜੀ ਨਹੀਂ। ਸਾਰੀ ਧਰਤੀ 'ਤੇ ਗਲੀਚਾ ਵਿਛਾਉਣ ਨੂੰ ਫਿਰਦੇ ਹਾਂ, ਪਰ ਆਪਦੇ ਪੈਰਾਂ ਵਿੱਚ ਜੋੜਾ ਨਹੀਂ ਪਾਉਂਦੇ, ਆਪਦੀ ਗਲਤੀ ਨਹੀਂ ਮੰਨਦੇ। ਇਹ ਜਿਹੜੀ ਮੈਂ ਕਹਾਣੀ ਸੁਣਾਈ ਆ, ਅੱਗੇ ਨੌਵੀਂ ਗੱਲ ਦੇ ਨਾਲ ਜਾ ਕੇ ਮਿਲੇਗੀ, ਤੁਹਾਨੂੰ ਪਤਾ ਲੱਗੇਗਾ। ਉਹ ਇਹ ਹੁੰਦਾ, ਆਪਦੀ ਜ਼ਿੰਮੇਵਾਰੀ ਆਪ ਵੀ ਚੁੱਕੋ। ਕਈ ਵਾਰੀ ਹੁੰਦਾ ਅਸੀਂ ਦੂਜਿਆਂ 'ਤੇ ਨਿਰਭਰ ਹੋ ਜਾਂਦੇ ਹਾਂ, ਘਰ ਦੇ ਜੀਆਂ 'ਤੇ, ਉਹੀ ਸਾਡਾ ਕੰਮ ਕਰਕੇ ਦੇਣਗੇ, ਉਹੀ ਸਾਡੇ ਲਈ ਸਭ ਕੁਝ ਕਰਨਗੇ। ਨਹੀਂ ਭਾਈ, ਆਪਣੀ ਜ਼ਿੰਮੇਵਾਰੀ ਸਮਝੋ। ਜ਼ਿੰਮੇਵਾਰੀ ਸਮਝੋਗੇ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਜ਼ਿੰਮੇਵਾਰੀ ਨਾਲ ਜਿਹੜੇ ਆਪ ਕੰਮ ਕੀਤੇ ਹੁੰਦੇ ਆ, ਉਹਨਾਂ ਵਿੱਚ ਤਸੱਲੀ ਵੱਖਰੇ ਤਰ੍ਹਾਂ ਦੀ ਹੁੰਦੀ ਹੈ। ਕਈ ਵਾਰੀ ਆਪਾਂ ਦੂਜੇ ਨੂੰ ਕੰਮ ਦੇ ਦਿੰਦੇ ਹਾਂ, ਕਈ ਵਾਰੀ ਉਹ ਤੋਂ ਕੰਮ ਹੁੰਦਾ ਨਹੀਂ, ਫਿਰ ਆਪਾਂ ਖਿੱਝ ਜਾਂਦੇ ਹਾਂ, ਲੜਦੇ ਹਾਂ। ਆਪਣੀ ਜ਼ਿੰਮੇਵਾਰੀ ਆਪ ਲਓ। ਸਾਧ ਸੰਗਤ ਜੀ, ਜਿਸ ਦਿਨ ਤੁਸੀਂ ਇਹ ਗੱਲ ਕਰਨੀ ਸ਼ੁਰੂ ਕਰ ਦਿੱਤੀ, ਆਪਣੀ ਜ਼ਿੰਮੇਵਾਰੀ ਲੈਣੀ ਸ਼ੁਰੂ ਕਰ ਦਿੱਤੀ ਵੀ ਹਾਂ ਇਹ ਕੰਮ ਮੈਂ ਕਰੂੰਗਾ, ਉਸ ਦਿਨ ਤੁਹਾਡੇ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਏਗਾ ਅਤੇ ਸੁਖੀ ਪਰਿਵਾਰ ਬਣ ਜਾਏਗਾ। ਹੁਣ ਜਿਹੜੀ ਅਖੀਰਲੀ ਗੱਲ ਆ, ਇਹ ਸਮਝਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਇਹ ਵੀ ਅਸੀਂ ਕਰਦੇ ਨਹੀਂ ਹੈਗੇ। ਤੁਸੀਂ ਕਹੋਗੇ ਤਾਂ ਗੱਲਾਂ ਸਾਨੂੰ ਪਤਾ ਨੇ, ਪਤਾ ਹੋਣ ਕਰਕੇ ਵੀ ਲਾਗੂ ਕਿਉਂ ਨਹੀਂ ਹੋ ਰਹੀਆਂ? ਸਾਧ ਸੰਗਤ ਜੀ, ਉਹ ਵੀ ਮੈਂ ਦੱਸਦਾ ਆਪ ਜੀ ਨੂੰ ਕਿਉਂ ਨਹੀਂ ਹੋ ਰਹੀਆਂ। 10ਵੀਂ ਗੱਲ ਜਿਹੜੀ ਆ, ਪਹਿਲਾਂ ਉਹ ਸੁਣੋ, ਉਹ ਹੈ ਖੁੱਲ੍ਹੀ ਗੱਲਬਾਤ। ਖੁੱਲ੍ਹੀ ਗੱਲਬਾਤ ਹੁੰਦੀ, ਕੀ ਹੁੰਦੀ ਖੁੱਲ੍ਹੀ ਗੱਲਬਾਤ? ਜਦੋਂ ਆਪਾਂ ਰਲ ਕੇ ਬਹਿੰਦੇ ਹਾਂ, ਇੱਕ ਦੂਜੇ ਦੇ ਖਿਆਲ, ਉਹਦਾ ਦਰਦ ਸਮਝਣਾ, ਖੁੱਲ੍ਹ ਕੇ ਗੱਲਾਂ ਕਰਨੀਆਂ ਜਾਂ ਖੁੱਲ੍ਹ ਕੇ ਹੱਸਣਾ। ਇੱਕ ਹੁੰਦਾ ਮਾੜੀਆਂ ਮਾੜੀਆਂ ਗੱਲਾਂ ਕਰੀ ਜਾਣੀਆਂ, ਜਿਵੇਂ ਕਿ ਆਪਾਂ ਰਿਸ਼ਤੇਦਾਰਾਂ ਨਾਲ ਕਰਦੇ ਹਾਂ, ਰਿਸ਼ਤੇਦਾਰਾਂ ਨਾਲ ਆਪਾਂ ਖੁੱਲ੍ਹ ਕੇ ਗੱਲ ਨਹੀਂ ਕਰਦੇ। ਮਿੱਤਰਾਂ ਨਾਲ ਆਪਾਂ ਕਈ ਵਾਰੀ ਖੁੱਲ੍ਹ ਕੇ ਗੱਲ ਕਰਦੇ ਹਾਂ। ਜ਼ਿਆਦਾ ਕਰਕੇ ਹੁੰਦਾ ਘਰ ਦੇ ਜੀਆਂ ਨੂੰ ਮਿੱਤਰ ਸਮਝਣਾ ਪਵੇਗਾ। ਜਿਹੜਾ ਘਰ ਦੇ ਜੀਆਂ ਨੂੰ ਮਿੱਤਰ ਸਮਝ ਕੇ ਉੱਦਾਂ ਗੱਲਾਂ ਕਰਦਾ ਹੈ ਅਤੇ ਖੁੱਲ੍ਹੀ ਗੱਲਬਾਤ ਕਰਦਾ ਹੈ, ਚਾਹ ਪੀਂਦੇ ਪੀਂਦੇ, ਪ੍ਰਸ਼ਾਦਾ ਛਕਦੇ ਛਕਦੇ, ਕਈ ਵਾਰੀ ਜਦੋਂ ਅਸੀਂ ਇੱਕ ਦੂਜੇ ਕੋਲ ਬੈਠਦੇ ਹਾਂ, ਬੜਾ ਝਿਜਕ ਕੇ ਬੈਠਦੇ ਹਾਂ। ਚਾਹ ਪੀਣ ਸਮੇਂ ਅਸੀਂ ਗੱਲਾਂ ਕਰ ਸਕਦੇ ਹਾਂ, ਬਹੁਤ ਖੁੱਲ੍ਹ ਕੇ ਗੱਲਾਂ ਹੋ ਸਕਦੀਆਂ ਨੇ, ਜਿਹਦੇ ਕਰਕੇ ਜਿੱਥੇ ਖੁੱਲ੍ਹ ਕੇ ਗੱਲ ਹੋਣ ਲੱਗ ਜੇ, ਸੱਚ ਕਰਕੇ ਜਾਣਿਓ, ਉੱਥੇ ਰਿਸ਼ਤੇ ਕਦੇ ਟੁੱਟਦੇ ਨਹੀਂ ਹੁੰਦੇ। ਹੁਣ ਉਹ ਗੱਲ ਜਿਹੜੀ ਆ ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਆਪਾਂ ਕਹਾਂਗੇ ਸਾਨੂੰ ਪਤਾ ਇੱਕ ਦੂਜੇ ਦੇ ਕੰਮ ਕਰਨੇ ਚਾਹੀਦੇ ਆ, ਹੌਸਲਾ ਦੇਣਾ ਚਾਹੀਦਾ, ਮਾਫ ਕਰਨਾ ਚਾਹੀਦਾ, ਪਰ ਇਹ ਕੰਮ ਸਾਡੇ ਤੋਂ ਹੁੰਦੇ ਕਿਉਂ ਨਹੀਂ?
ਵੀ ਸਾਨੂੰ ਪਤਾ ਹੋਣ ਦੇ ਬਾਵਜੂਦ ਇਹ ਕੰਮ ਅਸੀਂ ਕਿਉਂ ਨਹੀਂ ਕਰਦੇ। ਪਤਾ ਇਹ ਗੱਲ ਕਿਉਂ ਹੈ? ਕਿਉਂਕਿ ਮਨ ਸਾਰੀਆਂ ਗੱਲਾਂ ਸਮਝਦਾ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਹੁਣ ਮਨ ਨੂੰ ਪਤਾ ਨਹੀਂ ਕਿ ਬਾਣੀ ਪੜ੍ਹਨੀ ਚਾਹੀਦੀ ਹੈ, ਮਨ ਨੂੰ ਪਤਾ ਨਹੀਂ ਸਵੇਰੇ ਉੱਠਣਾ ਚਾਹੀਦਾ, ਮਨ ਕਰਨ ਨਹੀਂ ਦਿੰਦਾ। ਇਹ ਮਨ ਦੀ ਪਹਿਲੀ ਚਲਾਕੀ ਆ। ਇੱਥੇ ਇਹਨੂੰ ਛੋਟੀ ਜਿਹੀ ਕਹਾਣੀ ਦੁਆਰਾ ਆਪਾਂ ਸਮਝਦੇ ਹਾਂ ਵੀ ਮਸਲਾ ਅਸਲ ਦੇ ਵਿੱਚ ਕਿੱਥੇ ਆ ਕੇ ਖੜ੍ਹਾ ਹੁੰਦਾ। ਇੱਕ ਗਲਾਸ ਲਓ, ਪਾਣੀ ਨਾਲ ਭਰਿਆ ਹੋਵੇ, ਉੱਚਾ ਕਰੋ, ਦੇਖੋ ਕਿੰਨਾ ਕੁ ਭਾਰ ਆ, 200 ਗ੍ਰਾਮ ਹੋਊਗਾ। ਬਾਂਹ ਹੋਰ ਉੱਚੀ ਕਰਕੇ ਚੁੱਕੀ ਰੱਖੋ, ਬਾਂਹ ਥੱਕ ਜੂਗੀ। ਭਾਰ ਇੰਨਾ ਮਹੱਤਵਪੂਰਨ ਨਹੀਂ, ਗੱਲ ਇਹ ਆ ਕਿ ਭਾਰ ਕਿੰਨਾ ਚਿਰ ਚੁੱਕਣਾ। 5, 10, 20, 30 ਮਿੰਟ ਕੁਝ ਨਹੀਂ ਹੋਵੇਗਾ, 2 ਘੰਟੇ ਵਿੱਚ ਬਾਂਹ ਦੁਖਣ ਲੱਗ ਜੂਗੀ ਤੁਹਾਡੀ। ਸਾਰਾ ਦਿਨ ਚੁੱਕਣਾ ਪਿਆ, ਇਹ ਛੋਟਾ ਜਿਹਾ ਭਾਰ ਤੁਹਾਨੂੰ ਡੇਗ ਦੇਵੇਗਾ, ਸੁੱਟ ਦੇਵੇਗਾ। ਭਾਰ ਉਹੀ ਆ, ਚੁੱਕਣ ਦਾ ਸਮਾਂ ਉਹ ਭਾਰ ਨੂੰ ਭਾਰੀ ਬਣਾਈ ਜਾ ਰਿਹਾ। ਗੱਲਾਂ ਸਾਡੇ ਅੰਦਰ ਜਿਹੜੀਆਂ ਹੁੰਦੀਆਂ ਨੇ, ਇੱਕ ਆਦਤ ਸਾਡੀ ਹੁੰਦੀ ਆ, ਉਹ ਕਈ ਵਾਰੀ ਏਡੀ ਵੱਡੀ ਆਦਤ ਬਣ ਜਾਂਦੀ ਆ ਸਾਧ ਸੰਗਤ ਜੀ, ਫਿਰ ਉਹ ਭੈੜੇ ਕੰਮ ਦਾ ਭਾਰ ਬੰਦੇ ਤੋਂ ਚੁੱਕਿਆ ਨਹੀਂ ਜਾਂਦਾ, ਇਹ ਊਣਤਾ ਹੀ ਰਹਿ ਜਾਂਦੀ ਹੈ। ਕਈ ਵਾਰੀ ਦਿਲ ਵਿੱਚ ਕੋਈ ਗੱਲ ਜਿਹੜੀ ਆਪਾਂ ਰੱਖ ਲੈਂਦੇ ਹਾਂ, ਇਹਨੇ ਮੇਰੇ ਨਾਲ ਉਦੋਂ ਐਂ ਕੀਤਾ ਸੀ, ਮੈਂ ਕਿਉਂ ਕਰਾਂ। ਸਾਂਝੇ ਪਰਿਵਾਰ ਵਿੱਚ ਜ਼ਿਆਦਾ ਇੱਦਾਂ ਹੁੰਦੀਆਂ ਨੇ, ਮੈਂ ਇਹਦੇ ਲਈ ਇੰਨਾ ਕੀਤਾ, ਮੈਂ ਕਿਉਂ ਕਰਾਂ। ਇਵੇਂ ਜੇ ਗੱਲ ਦਾ ਭਾਰ ਬਣਾ ਕੇ ਅੰਦਰ ਰੱਖੋਗੇ, ਵੱਡੀ ਬਣ ਜੇਗੀ, ਫਿਰ ਏਡੀ ਵੱਡੀ ਬਣ ਜੇਗੀ, ਤੁਹਾਡੇ ਤੋਂ ਵੱਡੀ ਬਣ ਜੇਗੀ, ਫਿਰ ਉਹ ਤੁਹਾਡੇ ਵੱਸੋਂ ਬਾਹਰ ਹੋ ਜੇਗੀ। ਜੇ ਗੁਰੂ ਦੀ ਸ਼ਰਨ ਪਏ ਤੋਂ ਬਿਨਾਂ, ਅਰਦਾਸ ਕੀਤੇ ਤੋਂ ਬਿਨਾਂ ਇਹ ਚੀਜ਼ਾਂ ਫਿਰ ਹੱਲ ਨਹੀਂ ਹੋਣੀਆਂ ਜੀ। ਸਾਧ ਸੰਗਤ ਜੀ, ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਬਣਦੀ ਆ ਕਿ ਮਹਾਰਾਜ, ਗਿਆਨ ਸਾਨੂੰ ਹੈ, ਸਮਝ ਸਾਨੂੰ ਹੈ, ਪਰ ਇਹ ਚੀਜ਼ਾਂ ਲਾਗੂ ਹੋਣ ਉਹ ਵਿਵੇਕ ਸਾਡੇ ਪਾਸ ਨਹੀਂ। ਇਸ ਕਰਕੇ ਸਤਿਗੁਰ ਅੱਗੇ ਅਰਦਾਸ ਕਰੋਗੇ ਤੇ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਲਾਗੂ ਕਰਨਾ, ਉਹੋ ਜਿਹਾ ਮਨ, ਉਹੋ ਜਿਹਾ ਵਿਵੇਕ ਵੀ ਦੇ ਦੇਣਗੇ। ਅਰਦਾਸ ਕਰਨ ਦੇ ਨਾਲ ਬਹੁਤ ਚੀਜ਼ਾਂ ਦੇ ਹੱਲ ਨਿਕਲ ਆਉਂਦੇ ਆ। ਤਾਂ ਗੁਰੂ ਅੱਗੇ ਅਰਦਾਸ ਕਰੋ ਕਿ ਗੱਲਾਂ ਮੈਨੂੰ ਪਤਾ ਹਨ ਜੀ, ਪਰ ਇਹ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰਨੀਆਂ ਨੇ ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ। ਮਹਾਂਪੁਰਖ ਜਿੰਨੇ ਵੀ ਰੱਬ ਦੇ ਪਿਆਰੇ ਆ, ਉਹ ਵੀ ਤਾਂ ਇਹੀ ਕਹਿੰਦੇ ਆ, ਭਾਈ ਪ੍ਰੇਮ ਦੇ ਨਾਲ ਰਹੋ। ਪ੍ਰੇਮ ਦੇ ਨਾਲ ਤਾਂ ਭਗਤਾਂ ਨੇ ਰੱਬ ਨੂੰ ਵੱਸ 'ਚ ਕਰ ਲਿਆ, ਘਰ ਦੇ ਜੀਆਂ ਨੂੰ ਅਸੀਂ ਕਿਉਂ ਨਹੀਂ ਕਰ ਸਕਦੇ ਜੀ? ਇਹ ਉਹ ਵਾਲਾ ਵਸ਼ੀਕਰਨ ਨਹੀਂ ਜੋ ਪਖੰਡੀ ਲੋਕ ਕਰਦੇ ਆ, ਇਹ ਉਹ ਆ, ਸਾਚ ਕਹੋ ਸੁਨ ਲੇਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਜਿਨ੍ਹਾਂ ਨੇ ਵੀ ਪਿਆਰ ਕੀਤਾ ਰੱਬ ਨੂੰ, ਉਹਨਾਂ ਨੇ ਹੀ ਰੱਬ ਨੂੰ ਪਾਇਆ ਹੈ। ਸਾਧ ਸੰਗਤ ਜੀ, ਤੇ ਰੱਬ ਜਿਹੜਾ ਭਗਤਾਂ ਨੇ ਪ੍ਰੇਮ ਦੀਆਂ ਡੋਰੀਆਂ ਪਾ ਕੇ ਵੱਸ ਵਿੱਚ ਕਰ ਲਿਆ, ਇੱਕ ਪ੍ਰੇਮ ਹੈ ਜਿਹਦੇ ਨਾਲ ਅਸੀਂ ਸਭ ਨੂੰ ਜਿੱਤ ਸਕਦੇ ਹਾਂ। ਸਾਧ ਸੰਗਤ ਜੀ, ਪ੍ਰੇਮ ਹਰ ਇੱਕ ਚੀਜ਼ ਨੂੰ ਜਿੱਤ ਲੈਂਦਾ ਹੈ, ਪਿਆਰ। ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਤਾਂ ਇਹ 10 ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਆਪਦੀ ਜ਼ਿੰਦਗੀ ਵਿੱਚ ਲੈ ਕੇ ਆਓ, ਖੁੱਲ੍ਹੀ ਗੱਲਬਾਤ ਕਰੋ। ਦੁਹਰਾ ਦੇਵਾਂ ਇੱਕ ਵਾਰੀ, ਕਈ ਵਾਰੀ ਬੰਦੇ ਦੇ ਅੰਦਰੋਂ ਇਹੋ ਜਿਹੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਭੁੱਲ ਜਾਂਦਾ ਬੰਦਾ ਛੇਤੀ, ਮਾੜੀ ਨਹੀਂ ਭੁੱਲਦਾ। ਆਪਣੀ ਜ਼ਿੰਮੇਵਾਰੀ ਲਓ, ਸਮਾਂ ਬਿਤਾਓ, ਇੱਕ ਦੂਜੇ ਦੇ ਵਿਚਾਰਾਂ ਦੀ ਕਦਰ ਕਰੋ, ਇਕੱਠੇ ਹੋ ਕੇ ਰੱਬ ਦਾ ਸ਼ੁਕਰ ਕਰੋ, ਮਾਫ ਕਰਨਾ ਸਿੱਖੋ, ਛੋਟੇ ਕਲੇਸ਼ ਆਪ ਹੀ ਨਿਬੇੜ ਲਿਆ ਕਰੋ, ਹੌਸਲਾ ਦਿਓ ਇੱਕ ਦੂਜੇ ਨੂੰ, ਇੱਕ ਦੂਜੇ ਦਾ ਦਰਦ ਵੰਡਾਓ, ਇੱਕ ਦੂਜੇ ਦੇ ਹੋ ਸਕੇ ਤਾਂ ਥੋੜ੍ਹੇ ਬਹੁਤੇ ਨਿੱਕੇ ਨਿੱਕੇ ਕੰਮ ਵੀ ਕਰ ਦਿਆ ਕਰੋ। ਇਹ 10 ਗੱਲਾਂ ਸੀਗੀਆਂ ਸੁਖੀ ਪਰਿਵਾਰ ਦੀਆਂ, ਇਹ ਨਿਸ਼ਾਨੀਆਂ ਨੇ। ਉਮੀਦ ਕਰਦਾ ਤੁਸੀਂ ਇਹਨਾਂ ਗੱਲਾਂ ਨੂੰ ਭਾਈ ਚੰਗੀ ਤਰ੍ਹਾਂ ਸਮਝ ਲਿਆ ਹੋਵੇਗਾ ਤੇ ਹੁਣ ਆਪਦੀ ਜ਼ਿੰਦਗੀ ਵਿੱਚ ਵੀ ਲਾਗੂ ਕਰੋਗੇ। ਅੱਜ ਦੇ ਦੀਵਾਨ ਦੇ ਵਿੱਚ ਇਹ ਜੋ ਆਪਾਂ ਗੱਲਬਾਤ ਕੀਤੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਦੀਜੈ ਬੁੱਧ ਵਿਵੇਕਾ, ਸਾਨੂੰ ਵਿਵੇਕ ਬੁੱਧ ਦੇਣ ਤਾਂ ਜੋ ਅਸੀਂ ਆਪ ਵੀ ਸੁਖੀ ਰਹੀਏ ਤੇ ਪਰਿਵਾਰ ਨੂੰ ਵੀ ਸੁੱਖ ਦੇ ਸਕੀਏ। ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਓ ਆਪਾਂ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ ਜੀ। ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।